ਪਿਆਰੇ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਤੋਂ ਮੈਂ ਤੁਹਾਡੇ ਨਾਲ ਵਿਚਾਰਾਂ ਦੀ ਲੜੀ ਸ਼ੁਰੂ ਕਰਨ ਜਾ ਰਹੀ ਹਾਂ, ਜਿਸ ਦੇ ਵਿੱਚ ਮੈਂ ਤੁਹਾਡੇ ਅੱਗੇ ਇੱਕ ਵਿਚਾਰ ਪੇਸ਼ ਕਰਾਂਗੀ ਅਤੇ ਉਸ ਵਿਚਾਰ ਉੱਤੇ ਗੱਲਬਾਤ ਕੀਤੀ ਜਾਵੇਗੀ। ਉਮੀਦ ਕਰਦੇ ਹਾਂ ਤੁਸੀਂ ਮੈਨੂੰ ਪਿਆਰ ਦੇਵੋਗੇ। ਅੱਜ ਦਾ ਵਿਚਾਰ: ਜੇਕਰ ਅਸੀਂ ਜ਼ਿੰਦਗੀ ਵਿੱਚ ਤਰੱਕੀਆਂ ਅਤੇ ਸਫਲਤਾਵਾਂ ਪ੍ਰਾਪਤ ਕਰਨੀਆਂ ਨੇ, ਤਾਂ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਉਸਦੇ ਨਤੀਜਿਆਂ ਬਾਰੇ ਜ਼ਿਆਦਾ ਨਾ ਸੋਚੋ, ਕਿਉਂਕਿ ਜੇਕਰ ਅਸੀਂ ਕੋਈ ਕੰਮ ਲਗਨ, ਮਿਹਨਤ, ਸਿਦਕ ਅਤੇ ਪੋਜ਼ਿਟਿਵ ਸੋਚ ਨਾਲ ਕਰਾਂਗੇ, ਤਾਂ ਨਤੀਜੇ ਵੀ ਵਧੀਆ ਹੀ ਪ੍ਰਾਪਤ ਹੋਣਗੇ। ਤਾਂ ਦੋਸਤੋ, ਹੁਣ ਮੈਂ ਤੁਹਾਡੇ ਅੱਗੇ ਇਸੇ ਵਿਚਾਰ ਦੇ ਨਾਲ ਸੰਬੰਧਿਤ ਇੱਕ ਕਹਾਣੀ ਪੇਸ਼ ਕਰਾਂਗੀ। ਇੱਕ ਪਿੰਡ ਵਿੱਚ ਦੋ ਵਿਹਲੜ ਅਤੇ ਆਲਸੀ ਬੰਦੇ ਰਹਿੰਦੇ ਸਨ। ਉਹਨਾਂ ਕੋਲ ਕਰਨ ਲਈ ਕੋਈ ਕੰਮ ਧੰਦਾ ਨਹੀਂ ਸੀ। ਉਹ ਕਦੇ ਗੱਪੇ ਮਾਰ ਲੈਂਦੇ, ਕਦੇ ਗਲੀ ਵਿੱਚ ਗੇੜੇ ਕੱਢ ਲੈਂਦੇ ਅਤੇ ਕਦੇ ਲੋਕਾਂ ਨਾਲ ਲੜਾਈ ਕਰ ਲੈਂਦੇ। ਇੱਕ ਦਿਨ ਉਹਨਾਂ ਦੇ ਮਨ 'ਚ ਇਹ ਵਿਚਾਰ ਆਇਆ ਕਿ ਕਿਉਂ ਨਾ ਉਹ ਕੋਈ ਕੰਮ ਧੰਦਾ ਕਰ ਲੈਣ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਉਹ ਕੰਮ ਕੀ ਕਰਨਗੇ? ਦੂਸਰੇ ਨੇ ਸੋਚ ਕੇ ਕਿਹਾ, ਕਿਉਂ ਨਾ ਅਸੀਂ ਖੇਤੀ ਕਰ ਲਈਏ। ਫਿਰ ਉਹ ਫੇਰ ਸੋਚਣ ਲੱਗ ਪਏ ਕਿ ਉਹ ਖੇਤੀ ਕਰਨਗੇ, ਲੇਕਿਨ ਉਹਨਾਂ ਕੋਲ ਤਾਂ ਕੋਈ ਜ਼ਮੀਨ ਹੀ ਨਹੀਂ। ਫਿਰ ਇੱਕ ਨੇ ਕਿਹਾ ਕਿ ਮੈਂ ਇੱਕ ਬੰਦੇ ਨੂੰ ਜਾਣਦਾ ਹਾਂ ਜੋ ਸਾਡੇ ਲਈ ਜ਼ਮੀਨ ਠੇਕੇ ਤੇ ਲੈ ਲਵੇਗਾ। ਤਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, ਅਸੀਂ ਜ਼ਮੀਨ ਲੈ ਲਾਂਗੇ, ਪਰ ਕਰਾਂਗੇ ਖੇਤੀ ਕਿਸ ਚੀਜ਼ ਦੀ? ਦੂਸਰੇ ਨੇ ਫਿਰ ਤੋਂ ਸੋਚ ਕੇ ਕਿਹਾ, ਕਿਉਂ ਨਾ ਅਸੀਂ ਗੰਨੇ ਦੀ ਖੇਤੀ ਕਰ ਲਈਏ, ਕਿਉਂਕਿ ਗੰਨਾ ਤਾਂ ਬਹੁਤ ਉੱਚੇ ਦਾਮ 'ਚ ਵਿਕਦਾ ਹੈ। ਤਾਂ ਦੂਸਰੇ ਨੇ ਕਿਹਾ, ਅਸੀਂ ਖੇਤੀ ਕਰਾਂਗੇ, ਪਰ ਪਿੰਡ ਵਾਲੇ ਲੋਕ ਤਾਂ ਗੰਨਾ ਪੱਟ ਕੇ ਲੈ ਜਾਂਦੇ ਨੇ। ਦੂਸਰੇ ਨੇ ਕਿਹਾ, ਇਹਦਾ ਵੀ ਹੱਲ ਹੈਗਾ, ਆਪਾਂ ਆਲੇ ਦੁਆਲੇ ਕੰਡੇ ਵਾਲੀ ਤਾਰ ਲਾ ਲਵਾਂਗੇ, ਹੁਣ ਉਹ ਕਿਵੇਂ ਆਉਣਗੇ? ਦੂਸਰੇ ਨੇ ਕਿਹਾ, ਪਿੰਡ ਵਾਲੇ ਲੋਕ ਤਾਂ ਬਹੁਤ ਚਲਾਕ ਨੇ, ਉਹ ਤਾਂ ਟੱਪ ਕੇ ਅੰਦਰ ਆ ਜਾਣਗੇ। ਫਿਰ ਦੂਸਰੇ ਨੇ ਕਿਹਾ, ਕੋਈ ਨਹੀਂ, ਅਸੀਂ ਖੇਤੀ ਬਾਅਦ ਵਿੱਚ ਕਰ ਲਵਾਂਗੇ, ਲੇਕਿਨ ਪਹਿਲਾਂ ਹਾਂ ਲੋਕਾਂ ਦਾ ਹੀ ਇਲਾਜ ਕਰ ਲੈਂਦੇ ਹਾਂ। ਉਹਨਾਂ ਨੇ ਬਹੁਤ ਸਾਰੀ ਘਾਹ ਫੂਸ ਇਕੱਠੀ ਕੀਤੀ ਤੇ ਮਿੱਟੀ ਦਾ ਤੇਲ ਪਿੰਡ ਵਿੱਚ ਆਲੇ ਦੁਆਲੇ ਵਿਛਾ ਕੇ ਪਿੰਡ ਵਿੱਚ ਅੱਗ ਲਾ ਦਿੱਤੀ। ਪਿੰਡ 'ਚ ਰੌਲਾ ਰੱਪਾ ਪੈ ਗਿਆ, ਲੋਕ ਇੱਧਰ ਉੱਧਰ ਭੱਜਣ ਲੱਗ ਪਏ ਅਤੇ ਉਹ ਦੂਰ ਖੜ੍ਹੇ ਕਹਿ ਰਿਹਾ, "ਹੋਰ ਪੱਟੋ ਸਾਡੇ ਗੰਨੇ, ਹੋਰ ਪੱਟੋ।" ਤਾਂ ਉਹਨਾਂ ਨੂੰ ਇਹ ਕਹਿੰਦੇ ਹੋਏ ਇੱਕ ਵਿਅਕਤੀ ਨੇ ਦੇਖ ਲਿਆ। ਤਾਂ ਪਿੰਡ ਵਾਲੇ ਲੋਕਾਂ ਨੇ ਉਹਨਾਂ ਦੀ ਪਹਿਲਾਂ ਕੁੱਟਮਾਰ ਕੀਤੀ ਤੇ ਫਿਰ ਪੁਲਿਸ ਨੂੰ ਦੇ ਦਿੱਤੇ। ਦੋਸਤੋ, ਸਾਨੂੰ ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸਦੇ ਨਤੀਜਿਆਂ ਬਾਰੇ ਜ਼ਿਆਦਾ ਨਹੀਂ ਸੋਚਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਚੰਗਾ ਸੋਚੋਗੇ ਤਾਂ ਚੰਗਾ ਹੋਵੇਗਾ, ਜੇ ਬੁਰਾ ਸੋਚੋਗੇ ਤਾਂ ਬੁਰਾ ਹੀ ਹੋਵੇਗਾ। ਇਹਨਾਂ ਨੂੰ ਹੀ ਦੇਖ ਲਓ, ਜੇਕਰ ਇਹ ਪਹਿਲਾਂ ਹੀ ਲੋਕਾਂ ਬਾਰੇ ਨਾ ਸੋਚਦੇ, ਹੁਣ ਤੱਕ ਇਹਨਾਂ ਕੋਲ ਇੰਨੇ ਪੈਸੇ ਹੁੰਦੇ ਤੇ ਜੇਲ੍ਹ ਵੀ ਨਾ ਜਾਂਦੇ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ।